ਅੱਜ ਇੱਕ ਤਸਵੀਰ ਦਿਖਾਉਣੀ ਹੈ ਤੁਹਾਨੂੰ, ਤਰਸਯੋਗ ਹਾਲਤ ਦੇ ਵਿੱਚ ਇੱਕ ਬੀਜੀ ਨੇ ਇੱਥੇ ਅ, ਚੰਡੀਗੜ੍ਹ ਦੇ ਵਿੱਚ, ਨੱਬੇ ਸਾਲ ਉਹਨਾਂ ਦੀ ਉਮਰ ਹੈ ਤੇ ਪਿੱਤਲ ਦੇ ਭਾਂਡੇ ਜਿਹੜੇ ਨੇ ਉਹ ਕਲੀ ਕਰਦੇ ਨੇ ਇੱਥੇ। ਬਰਤਨ ਕਲੀ ਕਰਨੇ ਕਿਉਂ ਤੁਹਾਨੂੰ ਪੈ ਰਹੇ ਨੇ? ਮਤਲਬ
ਤੇ ਖਾਣੀ ਕੁੜੀ ਹੋਈਆਂ ਛੇ ਤੇ ਕਿਤੇ ਕੋਈ ਦਿੰਦਾ, ਚਾਰ ਜਵਾਈ ਮਰੇ ਹੋਏ ਨੇ। ਕਿਰਾਇਆ ਵੀ ਦੇਣਾ, ਰੋਟੀ ਵੀ ਖਾਣੀ, ਸਾਰੇ ਕੰਮ ਕਰਨੇ।
ਤੇ ਨਹੀਂ ਆਉਂਦੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰਦੇ?
ਬਸ ਚੁੱਪ ਕਰਕੇ ਬੈਠੇ ਹੁਣ, ਸਵੇਰੇ ਵੀ ਬੈਠੇ ਹੋਏ ਆ, ਨਹੀਂ ਅੱਗ ਬਾਲੀ, ਨਹੀਂ ਆਇਆ ਕੋਈ।
ਸੋ ਬੀਜੀ, ਅ, ਹੋਰ ਪਰਿਵਾਰ ਦੇ ਵਿੱਚ ਕੌਣ ਕੌਣ?
ਕੋਈ ਵੀ ਨਹੀਂ, ਕੁੜੀਆਂ ਨੇ ਛੇ, ਇੱਕ ਹੀ ਕੋਲ ਵੀ ਇੱਕ ਮੁੰਡਾ, ਇੱਕ ਦੂਜੀ ਕੋਲ ਵੀ, ਇੱਕ ਹੀ ਕੋਲ ਦੋ ਕੁੜੀਆਂ ਨੇ, ਇੱਕ ਹੀ ਕੋਲ ਤਿੰਨ ਕੁੜੀਆਂ ਨੇ ਤੇ ਤਿੰਨ ਕੋਲ ਤਿੰਨਾਂ ਕੋਲ ਹੈ ਇੱਕ ਇੱਕ ਮੁੰਡਾ।
ਤੁਹਾਡੇ ਕੋਲ ਕੌਣ ਕੌਣ ਰਹਿੰਦਾ ਹੁਣ?
ਮੇਰੇ ਕੋਲ ਕੋਈ ਵੀ ਨਹੀਂ ਰਹਿੰਦਾ, ਮੈਂ ਇਕੱਲੀ ਰਹਿੰਦੀ। ਇੱਥੇ ਪੰਤਾਲੀ ਸਾਲ ਹੋ ਗਏ, ਪੰਜਾਹ ਸਾਲ ਬੈਠੇ, ਨੌ ਸਾਲ ਉਹਨਾਂ ਦੇ ਨਾਲ ਹੀ ਬੈਠੀ, ਉਹ ਗੁਜ਼ਰ ਗਏ। ਫਿਰ ਪਹਿਲਾਂ ਬੈਠਣ ਕੋਈ ਨਹੀਂ ਦਿੰਦਾ, ਬਸ ਸਾਰੇ ਆ ਕੇ ਬਸ ਤਾਂ ਬੈਠੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਅੱਜ ਇੱਕ ਤਸਵੀਰ ਦਿਖਾਉਣੀ ਹੈ ਤੁਹਾਨੂੰ, ਤਰਸਯੋਗ ਹਾਲਤ ਦੇ ਵਿੱਚ ਇੱਕ ਬੀਜੀ ਨੇ ਇੱਥੇ ਅ, ਚੰਡੀਗੜ੍ਹ ਦੇ ਵਿੱਚ, ਨੱਬੇ ਸਾਲ ਉਹਨਾਂ ਦੀ ਉਮਰ ਹੈ ਤੇ ਪਿੱਤਲ ਦੇ ਭਾਂਡੇ ਜਿਹੜੇ ਨੇ ਉਹ ਕਲੀ ਕਰਦੇ ਨੇ ਇੱਥੇ। ਤੇ ਹੋਰ ਵੀ ਬੀਜੀ ਬਾਰੇ ਬਹੁਤ ਸਾਰੀਆਂ ਗੱਲਾਂ ਅੱਜ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨੀਆਂ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਇੱਕ ਵਾਰ ਤੁਹਾਨੂੰ ਮੈਂ ਇਹ ਤਸਵੀਰ ਦਿਖਾ ਦਿੰਨੀ ਆ ਕਿ ਬੀਜੀ ਇਸੇ ਤਰ੍ਹਾਂ ਸਾਰਾ ਦਿਨ ਬੈਠਦੇ ਰਹਿੰਦੇ ਨੇ ਸ਼ਾਮ ਦੇ ਚਾਰ ਵਜੇ ਤੱਕ, ਤੇ ਕੋਈ ਕਸਟਮਰ ਆ ਜੇ ਉਹਨਾਂ ਦੇ ਬਰਤਨ ਕਲੀ ਕਰ ਦਿੰਦੇ ਨੇ, ਨਹੀਂ ਤੇ ਅਦਰਵਾਈਜ਼ ਬੀਜੀ ਸਾਰਾ ਦਿਨ ਇੱਥੇ ਫ੍ਰੀ ਹੁੰਦੇ ਨੇ। ਤੇ ਇਹਨਾਂ ਨਾਲ ਗੱਲ ਕਰਨੀ ਬਹੁਤ ਜ਼ਿਆਦਾ ਅਹਿਮ ਰਹੇਗੀ ਤੇ ਜ਼ਰੂਰ ਜਾਣਦੇ ਹਾਂ ਕਿ ਆਖਿਰ ਕਿਉਂ ਇਹਨਾਂ ਨੂੰ ਜੋ ਹੈ ਬਰਤਨ ਕਲੀ ਕਰਨੇ ਪੈ ਰਹੇ ਨੇ ਨੱਬੇ ਸਾਲ ਦੀ ਉਮਰ ਦੇ ਵਿੱਚ। ਸੋ ਸਤਿ ਸ਼੍ਰੀ ਅਕਾਲ ਬੀਜੀ।
ਹਾਂਜੀ, ਹੋਰ?
ਬੀਜੀ, ਕੀ ਨਾਮ ਹੈ ਤੁਹਾਡਾ?
ਸਤਵੰਤ।
ਅੱਛਾ ਜੀ, ਉਮਰ ਕਿੰਨੀ ਹੈ ਤੁਹਾਡੀ?
ਨੱਬੇ ਸਾਲ ਦੀ।
ਅੱਛਾ ਜੀ, ਤੇ ਬੀਜੀ ਅ, ਮੈਂ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿ ਤੁਸੀਂ ਬਰਤਨ ਕਲੀ ਕਰਨੇ ਕਿਉਂ ਤੁਹਾਨੂੰ ਪੈ ਰਹੇ ਨੇ? ਮਤਲਬ
ਰੋਟੀ ਤੇ ਖਾਣੀ, ਕੁੜੀ ਹੋਈਆਂ ਛੇ ਤੇ ਕਿਤੇ ਕੋਈ ਦਿੰਦਾ, ਚਾਰ ਜਵਾਈ ਮਰੇ ਹੋਏ ਨੇ ਤੇ ਦੋ ਹੈ ਨੇ, ਉਹ ਆਪਣੇ ਬ- ਬੱਚੇ ਪਾਲਣ ਤੇ ਮੈਨੂੰ ਪਾਲਣ, ਕਿਰਾਇਆ ਵੀ ਦੇਣਾ, ਰੋਟੀ ਵੀ ਖਾਣੀ, ਸਾਰੇ ਕੰਮ ਕਰਨੇ।
ਅੱਛਾ ਜੀ, ਤੇ ਦਿਨ ਚ ਕਿੰਨੇ ਕੁ ਲੋਕ ਆ ਜਾਂਦੇ ਨੇ?
ਆ ਜਾਂਦਾ, ਕਦੀ ਨਹੀਂ ਆਉਂਦਾ।
ਤੇ ਜਿੱਦਣ ਨਹੀਂ ਆਉਂਦੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ?
ਬਸ ਚੁੱਪ ਕਰਕੇ ਬੈਠੇ ਹੁਣ, ਸਵੇਰੇ ਵੀ ਬੈਠੇ ਹੋਏ ਆ, ਨਹੀਂ ਅੱਗ ਬਾਲੀ, ਨਹੀਂ ਆਇਆ ਕੋਈ ਤੇ ਕੋਈ ਕਿਤੇ ਲੜਨ ਥੋੜੇ ਜਾ।
ਸਵੇਰ ਦਾ ਕੋਈ ਨਹੀਂ ਆਇਆ?
ਅੱਗ ਵੀ ਨਹੀਂ ਬਾਲੀ।
ਸੋ ਅ, ਅੱਜ ਸਵੇਰ ਦੇ ਬੀਜੀ ਕਹਿ ਰਹੇ ਨੇ ਕਿ ਕੋਈ ਵੀ ਕਸਟਮਰ ਨਹੀਂ ਆਇਆ, ਨਾ ਹੀ ਮੈਂ ਅੱਗ ਬਾਲੀ ਹੈ ਇੱਥੇ। ਸੋ ਬੀਜੀ ਬਿਲਕੁਲ ਫ੍ਰੀ ਬੈਠੇ ਨੇ। ਤੇ ਇਹ ਇੱਕ ਅਪੀਲ ਵੀ ਹੈ ਸਾਡੇ ਵੱਲੋਂ ਕਿ ਜੇਕਰ ਤੁਸੀਂ ਬਰਤਨ ਕਲੀ ਕਰਾਉਣੇ ਨੇ ਤੇ ਬੀਜੀ ਨੂੰ ਆ ਕੇ ਮਿਲੋ ਜ਼ਰੂਰ। ਬੀਜੀ ਕਰਦੇ ਨੇ ਇਹ ਕੰਮ, ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਹੈ। ਸੋ ਸਾਨੂੰ ਵੀ ਜਿੱਦਾਂ ਹੀ ਪਤਾ ਲੱਗਾ, ਅਸੀਂ ਜ਼ਰੂਰ ਬੀਜੀ ਕੋਲ ਪਹੁੰਚੇ ਹਾਂ ਤਾਂ ਕਿ ਉਹਨਾਂ ਦੀ ਵੀ ਕੋਈ ਨਾ ਕੋਈ ਮਦਦ ਹੋ ਪਾਏ। ਚੰਡੀਗੜ੍ਹ ਸੈਕਟਰ ਬਾਈ ਡੀ ਦੇ ਵਿੱਚ ਸ਼ਿਸ਼ੂ ਨਿਕੇਤਨ ਸਕੂਲ ਦੇ ਬਿਲਕੁਲ ਸਾਹਮਣੇ ਬੀਜੀ ਬੈਠਦੇ ਨੇ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ ਕਿਉਂਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਛੇ ਕੁੜੀਆਂ ਨੇ, ਛੇ ਦੀਆਂ ਛੇ ਮੈਰਿਡ ਜ਼ਰੂਰ ਨੇ, ਲੇਕਿਨ ਚਾਰ ਜਵਾਈ ਜਿਹੜੇ ਨੇ ਉਹ ਇਹਨਾਂ ਦੇ ਮਰ ਚੁੱਕੇ ਨੇ, ਡੈਥ ਹੋ ਚੁੱਕੀ ਹੈ ਉਹਨਾਂ ਦੀ। ਦੋ ਜਵਾਈ ਨੇ ਜਿਨ੍ਹਾਂ ਥੋੜਾ ਬਹੁਤ ਮਿਹਨਤ ਕਰਦੇ ਨੇ ਔਰ ਥੋੜਾ ਬਹੁਤ ਬੀਜੀ ਮਿਹਨਤ ਕਰਦੇ ਨੇ, ਘਰ ਪਰਿਵਾਰ ਪਾਲਦੇ ਨੇ। ਸੋ ਬੀਜੀ, ਅ, ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਕੋਈ ਵੀ ਨਹੀਂ, ਕੁੜੀਆਂ ਹਨ ਛੇ। ਇੱਕ ਹੀ ਕੋਲ ਵੀ ਇੱਕ ਮੁੰਡਾ, ਇੱਕ ਦੂਜੀ ਕੋਲ ਵੀ ਇੱਕ ਹੀ ਕੋਲ ਦੋ ਕੁੜੀਆਂ ਨੇ, ਇੱਕ ਹੀ ਕੋਲ ਤਿੰਨ ਕੁੜੀਆਂ ਨੇ ਤੇ ਤਿੰਨ ਕੋ- ਤਿੰਨਾਂ ਕੋਲ ਹੈ ਇੱਕ ਇੱਕ ਮੁੰਡਾ।
ਤੇ ਚੰਡੀਗੜ੍ਹ ਤੁਹਾਡੇ ਕੋਲ ਕੌਣ ਕੌਣ ਰਹਿੰਦਾ ਹੁਣ?
ਮੇਰੇ ਕੋਲ ਕੋਈ ਵੀ ਨਹੀਂ ਰਹਿੰਦਾ, ਮੈਂ ਇਕੱਲੀ ਰਹਿੰਦੀ।
ਅੱਛਾ ਜੀ।
ਇਕੱਲੀ ਰਹਿੰਦੀ।
ਇਕੱਲੇ ਰਹਿੰਦੇ ਹੋ। ਤੇ ਸਵੇਰੇ ਕਿੰਨੇ ਵਜੇ ਉੱਠਦੇ ਹੋ, ਕਿੰਨੇ ਵਜੇ ਤੁਸੀਂ ਇੱਥੇ ਆਉਂਦੇ ਹੋ?
ਅਸੀਂ ਇੱਥੇ ਦਸ ਵਜੇ ਆਉਂਦੇ ਹਾਂ।
ਅੱਛਾ ਜੀ।
ਦਸ ਵਜੇ ਸਵੇਰੇ, ਛੇ ਵਜੇ ਉੱਠਦੇ।
ਅੱਛਾ, ਤੇ ਬੰਦ ਕਿੰਨੇ ਵਜੇ ਕਰਦੇ ਹੋ ਇਹ?
ਚਾਰ ਵਜੇ।
ਤੇ ਜਿਸ ਦਿਨ ਕੋਈ ਤੁਹਾਡੇ ਕੋਲ ਨਾ ਆਵੇ, ਫਿਰ ਸਾਰਾ ਦਿਨ ਬੈਠ ਕੇ ਕੋਈ ਹੋਰ ਵੀ ਕੰਮ ਕਰਦੇ ਹੋ?
ਹੁਣ ਘਰ ਹੀ ਚੱਲੇ।
ਅੱਛਾ ਜੀ।
ਹੋਰ ਕੀ ਕਰਨਾ?
ਤੇ ਬੀਜੀ, ਅ, ਤੁਹਾਡੇ ਪਤੀ, ਹਸਬੈਂਡ ਕੁਛ ਉਹਨਾਂ ਨੇ ਕੁਛ ਸੇਵਿੰਗਸ ਨਹੀਂ ਸੀ ਕੀਤੀਆਂ, ਕੁਛ ਕਮਾ ਕੇ ਨੇ?
ਨਹੀਂ ਕੀਤਾ, ਇਹ ਇਕੱਲੀ ਦਾ ਹੀ ਕੰਮ ਕਰਦਾ ਸੀ, ਤਾਂ ਨਾਲ ਬੈਠੀ ਨੌ ਸਾਲ ਤਾਂ ਹੀ ਜਾ ਤੇ ਇੱਕ ਮੈਂ ਘਰ ਬੈਠੇ ਥੋੜੇ ਹੀ ਆਉਣੀ ਹੈ।
ਅੱਛਾ ਜੀ।
ਇੱਥੇ ਪੰਤਾਲੀ ਸਾਲ ਹੋ ਗਏ, ਪੰਜਾਹ ਸਾਲ ਬੈਠੇ, ਨੌ ਸਾਲ ਉਹਨਾਂ ਦੇ ਨਾਲ ਹੀ ਬੈਠੀ, ਉਹ ਗੁਜ਼ਰ ਗਏ। ਫਿਰ ਪਹਿਲੋਂ ਬੈਠਣ ਕੋਈ ਨਹੀਂ ਦਿੰਦਾ, ਬਸ ਸਾਰੇ ਆ ਕੇ ਬਸ ਤਾਂ ਬੈਠੀ ਹੋਈ ਹੈ। ਇਹ ਤੇ ਕੋਈ ਪੰਚਕੂਲੇ ਦਾ ਭਾਈ ਆਇਆ ਤੇ ਸੈਟਲ ਦੋ ਸਾਲ ਹੋ ਗਏ ਨਿੱਕੇ ਰੜੇ ਤੇ ਹੀ ਬੈਠੀ ਰਹੀ ਪੰਤਾਲੀ ਸਾਲ। ਇਹ ਉਹ ਪਾ ਕੇ ਦੇ ਗਿਆ ਕੋਈ ਅਫਸਰ ਆਈ ਪੰਚਕੂਲੇ ਦਾ।
ਅੱਛਾ ਜੀ। ਤੇ ਅ, ਤੁਹਾਡੀਆਂ ਕੁੜੀਆਂ ਤੁਹਾਡੇ ਕੋਲ ਰਹਿੰਦੀਆਂ ਨੇ ਜਾਂ ਲਾਗੇ ਨੇ ਜਾਂ ਦੂਰ ਨੇ?
ਕੁੜੀਆਂ ਇਹ- ਇੱਕ ਫਰੀਦਕੋਟ, ਦੋ ਫਗਵਾੜੇ, ਇੱਕ ਲੁਧਿਆਣੇ, ਇੱਕ ਮੀਦੇ ਪਿੰਡ ਵਿੱਚ, ਇੱਕ ਬਰਾੜੇ।
ਤੇ ਤੁਹਾਨੂੰ ਕਿੰਨੇ ਟਾਈਮ ਬਾਅਦ ਮਿਲਦੀਆਂ ਨੇ ਆ ਕੇ ਉਹ?
ਕਦੀ ਆ ਜਾਂਦੀ ਨਹੀਂ ਆਉਂਦੀ ਤੇ ਆਪ ਜਾਣਾ ਪੈਂਦਾ ਜੇ ਬਿਮਾਰ ਹੋਣ ਤੇ।
ਤੇ
ਜਵਾਈ ਜਿਨ੍ਹਾਂ ਦੇ ਚਾਰ ਜਵਾਈ ਮਰੇ ਹੋਏ ਨੇ, ਦੋ ਤਿੰਨ ਫ- ਜਮਨਾ ਨਗਰ, ਇੱਕ ਬਰਾੜੇ ਤੇ ਇੱਕ ਫ- ਜ- ਮੀਦੇ ਤੇ ਇੱਕ ਲੁਧਿਆਣੇ ਹੌਜ਼ਰੀ ਚ ਕੰਮ ਕਰਦੀ ਤੇ ਇੱਕ ਆਪਣੇ ਮੁੰਡੇ ਕੋਲ ਉਹ ਕਰ, ਉਹ ਬਿਮਾਰ ਹੈ, ਛੇ ਮਹੀਨੇ ਹੋ ਗਏ ਨੇ, ਫਿਰੋਜ਼ਪੁਰ ਦਾਖਲ ਹੈ ਫਰੀਦਕੋਟ ਵਾਲੀ। ਤਾਂ ਹੀ ਲਾਇਸੈਂਸ ਆਖਿਆ ਸੀ ਉਹ ਬਣਵਾ ਦਿਓ ਪਾਸ ਭਈ ਸਾਰੇ ਮੇਰੇ ਕੋਲ ਜਾਣਾ ਬੜਾ ਮੁਸ਼ਕਲ ਹੋਈ ਹੈ।
ਤੇ ਤੁਹਾਡੇ ਆਧਾਰ ਕਾਰਡ ਹੈਗਾ?
ਆਧਾਰ ਕਾਰਡ ਤਾਂ ਨਹੀਂ ਚੱਲਦਾ।
ਚੱਲਦਾ ਕਿਉਂ ਨਹੀਂ? ਕਿੱਥੇ ਦੇ ਹੋ ਤੁਸੀਂ?
ਅਸੀਂ ਚੰਡੀਗੜ੍ਹ ਦੇ, ਚੰਡੀਗੜ੍ਹ ਦਾ ਕੋਈ ਕਦੀ ਨਹੀਂ ਚੱਲਦਾ।
ਅੱਛਾ ਜੀ।
ਚੰਡੀਗੜ੍ਹ ਦੇ ਨੇ ਆਧਾਰ ਕਾਰਡ ਵੀ ਹੈ, ਦੂਜਾ ਕਾਰਡ ਵੀ ਹੈ, ਚੱਲਦਾ ਨਹੀਂ ਕਦੀ ਵੀ। ਬੱਸ ਤੋਂ ਥੱਲੇ ਲਾ ਦਿੰਦੇ ਜਿੱਥੇ ਜਾ ਕੇ ਵੇਖਣ।
ਅੱਛਾ।
ਹਾਂ। ਤਾਂ ਹੀ ਇਤਨੀ ਮਿੰਨਤਾਂ ਕੀਤੀਆਂ ਭਈ ਤੁਸੀਂ ਮੈਨੂੰ ਬਣਵਾ ਦਿਓ, ਮੈਂ ਫਰੀਦਕੋਟ ਨਾ ਗਈ ਇਸ ਪਿੱਛੇ।
ਅੱਛਾ।
ਫਿਰੋਜ਼ਪੁਰ ਦਾਖਲ ਹੈ, ਕੀ ਪਤਾ ਬਚਦੀ ਕਿ ਮਰਦੀ ਹੋਵੇ, ਕੋਈ ਪਤਾ
ਤੇ ਬੀਜੀ, ਅ, ਸਿਹਤ ਕਾਇਮ ਹੈ ਤੁਹਾਡੀ? ਮਤਲਬ ਤੁਸੀਂ ਤੰਦਰੁਸਤ ਹੋ, ਕੰਮ ਕੁਮ ਕਰਦੇ ਹੋ, ਕੋਈ ਸਰੀਰਕ ਪ੍ਰੋਬਲਮ ਤਾਂ ਨਹੀਂ ਹੈਗੀ ਤੁਹਾਨੂੰ?
ਨਹੀਂ।
ਸੋ ਬੀਜੀ ਬਹੁਤ ਐਕਟਿਵ ਨੇ, ਨੱਬੇ ਸਾਲ ਦੀ ਉਮਰ, ਅੱਜ ਕੱਲ੍ਹ ਬਹੁਤ ਕਿਸਮਤ ਵਾਲੇ ਨੇ ਜਿਹੜੀ ਇੰਨੀ ਉਮਰ ਤੱਕ ਪਹੁੰਚਦੇ ਨੇ। ਬੀਜੀ ਬਹੁਤ ਕਿਸਮਤ ਵਾਲੇ ਨੇ, ਪਰ ਉਹਨਾਂ ਨੂੰ ਬਹੁਤ ਜ਼ਰੂਰਤ ਹੈ ਤੁਹਾਡੀ ਹੈਲਪ ਦੀ। ਅਗਰ ਕੋਈ ਵੀ ਤੁਹਾਡੇ ਚੋਂ ਇੱਥੇ ਵਿਜ਼ਿਟ ਕਰਦਾ ਹੈ, ਇਹਨਾਂ ਦਾ ਅਗਰ ਪੰਜਾਬ ਦਾ ਆਧਾਰ ਕਾਰਡ ਬਣ ਸਕਦਾ ਹੈ ਤਾਂ ਉਹ ਵੀ ਜ਼ਰੂਰ ਬਣਾਉਣ ਦੇ ਵਿੱਚ ਇਹਨਾਂ ਦੀ ਹੈਲਪ ਕਰੋ, ਕਿਉਂਕਿ ਇਹਨਾਂ ਨੂੰ ਐਕਚੁਅਲ 'ਚ ਜ਼ਰੂਰਤ ਹੈ। ਇਹੋ ਜਿਹੇ ਲੋਕਾਂ ਦੀ ਮਦਦ ਕਰਿਆ ਕਰੋ। ਕਹਿੰਦੇ ਨੇ ਨਾ ਕਿ ਦਸਵੰਧ ਹਮੇਸ਼ਾ ਕੱਢਣਾ ਚਾਹੀਦਾ ਹੈ। ਸੋ ਦਸਵੰਧ ਦਾ ਮਤਲਬ ਇਹੀ ਹੁੰਦਾ ਹੈ ਕਿ ਜ਼ਰੂਰ ਦਾਨ ਕਰੋ ਅਗਰ ਕਿਸੇ ਨੂੰ ਜ਼ਰੂਰਤ ਹੈ ਤਾਂ। ਸੋ ਇੱਥੇ ਤੁਸੀਂ ਆਓ ਬੀਜੀ ਦੇ ਕੋਲ ਬਾਈ ਸੈਕਟਰ ਦੇ ਵਿੱਚ, ਇਹਨਾਂ ਨੂੰ ਮਿਲੋ। ਅਗਰ ਇਹਨਾਂ ਦੀ ਕੋਈ ਵੀ ਰਿਕੁਆਇਰਮੈਂਟ ਹੈ, ਜਿਹੜੇ ਜਿਹੜੇ ਵੀ ਵੀਡੀਓ ਦੇਖ ਰਹੇ ਨੇ, ਹਰ ਕਿਸੇ ਨੂੰ ਇਹ ਸਾਡੀ ਅਪੀਲ ਹੈ ਕਿ ਇਹਨਾਂ ਨੂੰ ਮਿਲ ਕੇ ਆ ਕੇ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਸੋ ਬੀਜੀ ਦੇਣ
ਭਾਂਡੇ ਵੀ ਕਲੀ ਕਰਾਣੇ ਨੇ, ਅਦੇ ਨਹੀਂ ਇਤਨੇ ਮਹਿੰਗੇ, ਅਦੇ ਨਸ਼ਾ ਨਹੀਂ ਕਰਾਣੇ। ਸਮਾਨ ਲਾਣਾ, ਅੱਗ ਬਾਲਣੀ, ਕੋਲੇ ਬਾਲਣੇ, ਹਰ ਚੀਜ਼ ਕਰ, ਫਿਰ ਵੀ ਆਦੇ ਮਹਿੰਗੇ ਕਰਦੇ।
ਇਹ ਸਮਾਨ ਆਉਂਦਾ ਕਿੱਥੋਂ ਹੈ ਫਿਰ? ਜਦੋਂ ਘਰ ਦਾ ਗੁਜ਼ਾਰਾ ਇੰਨੀ ਮੁਸ਼ਕਲ ਚੱਲਦਾ, ਫਿਰ ਤੁਸੀਂ ਕੋਲੇ ਵਗੈਰਾ ਕਿੱਥੋਂ ਲਿਆਉਂਦੇ ਹੋ? ਕਿਉਂਕਿ ਕੋਲੇ ਤਾਂ ਮੈਨੂੰ ਲੱਗਦਾ ਸਭ ਤੋਂ ਮਹਿੰਗੇ ਨੇ।
ਕੋਲੇ ਹੀ ਮਹਿੰਗੇ, ਕਲੀ ਕਿਹੜਾ ਚਾਰ ਹਜ਼ਾਰ ਹੈ, ਦਸ ਹਜ਼ਾਰ ਕਿਲੋ, ਦਸ ਹਜ਼ਾਰ ਕਿਲੋ ਇਹ ਅੰਜੇ ਥੋੜ੍ਹੀ ਆ ਜਾਂਦੀ।
ਹਾਂ,
ਉਹ ਜਵਾਈ ਲਿਆ ਕੇ ਦੇ ਜਾਂਦਾ ਫਗਵਾੜੇ ਵਾਲਾ।
ਅੱਛਾ ਜੀ।
ਸਾਰੇ ਕੰਮ ਕੋਈ ਕੋਈ ਕੁਝ ਕਰਦਾ, ਕੋਈ ਕੋਈ ਕਰਦਾ, ਕਰ ਜੇ ਕਰਦੇ ਫਿਰ ਤਾਂ ਹੀ ਰੋਟੀ ਖਾਂਦੀ ਪਈ ਹੈ ਕਿ ਇਤਨੇ ਉਹ ਕਦੀ ਹਰਿਦੁਆਰ ਆਪਣੀ ਪਈ ਹੋ ਬਾਈ।
ਤੇ ਬੀਜੀ ਫਿਰ ਰੋਟੀ ਅ, ਵਗੈਰਾ ਤੁਸੀਂ ਆਪਣੇ ਘਰੇ ਆਪ ਹੀ ਬਣਾਉਂਦੇ ਹੋ ਜਾ ਕੇ? ਕਦੋਂ ਬਣਾਉਂਦੇ ਹੋ, ਕਿਹੜੇ ਟਾਈਮ ਜਾ ਕੇ?
ਸਵੇਰੇ, ਸ਼ਾਮੀ, ਦੁਪਹਿਰੀ ਬਣਾਈ ਕਦੀ ਨਾਲ ਲੈ ਵੀ ਦੀ ਬਣਾ ਕੇ।
ਅੱਛਾ ਜੀ। ਤੇ ਮਾਤਾ ਜੀ, ਮੈਂ ਦੇਖ ਰਹੀ ਤੁਸੀਂ ਸਵੈਟਰ ਸਵੂਟਰ ਵੀ ਬੁਣ ਰਹੇ ਸੀਗੇ ਇਹ।
ਮੇਰੇ ਕੁੜੀਆਂ ਦੇ ਦੋ ਦੋ- ਜਿਹੜੀ ਨਹੀਂ ਬਣਾਉਂਦੀਆਂ ਕੁੜੀਆਂ ਅੱਜ ਕੱਲ੍ਹ, ਉਹ ਕੁ- ਕੁੜੀ ਦੋਤੀ ਦੇ ਲਾਏ ਹੈ, ਸਾਲ ਹੋ ਗਿਆ। ਜਿਸ ਵੇਲੇ ਦਿਲ ਕੀਤਾ ਬਣਾ ਲਿਆ, ਕੋਈ ਜ਼ਰੂਰੀ ਥੋੜ੍ਹਾ। ਅੱਜ ਵਿਹਲੀ ਆ ਸਾਗੀ ਦੀ ਬਾਲੀ ਤੇ ਬੈਠੀ ਇੱਥੇ।
ਤੇ ਅੱਗੇ ਤੇ ਬੀਜੀ ਹੁਣ ਬੜੀ ਗਰਮੀ ਹੋ ਜਾਣੀ ਆ, ਫਿਰ ਕਿੱਦਾਂ ਤੁਸੀਂ ਇੱਥੇ ਰਹੋਗੇ, ਕਿੱਦਾਂ ਬੈਠੋਗੇ?
ਕਰੀਏ ਉਹ ਉੱਥੇ ਵਿਚਾਰਾ ਜਿਹੜਾ ਪੰਚਕੂਲੇ ਵਾਲਾ ਹੀ ਪੱਖਾ ਵੀ ਆ ਕੇ, ਹਰ ਸ਼ੈ ਆ ਕੇ ਵਤ ਇਹ ਮਾਰਕੀਟ ਵਾਲੇ ਆਖਿਆ ਨਹੀਂ ਇਤਨੇ ਇਹ ਇਹ ਮਾਸਟਰ ਕੋਈ ਨਹੀਂ ਇੱਥੇ ਤੇ ਪਿਛਲਾ ਵੀ ਇਹ ਕੀ ਆਖਦੇ ਵਤ ਉਸ ਨੇ ਇਹ ਇਤਨੀ ਜਗ੍ਹਾ ਪਾ ਕੇ ਦੇ ਗਿਆ। ਐਸੇ ਸਿਟਰ ਹੁਣ ਪਾਇਆ ਭਾਈ, ਅੱਗ ਸੇਕ ਲੱਗਦਾ, ਬਾਰਿਸ਼ ਹੁੰਦੀ। ਇਹ ਤਾਂ ਇਤਨਾ ਬਣਾ ਕੇ ਦੇ ਗਏ, ਉਹ ਟਰੱਕ ਭਰ ਕੇ ਲੈ ਆਈ, ਪੱਖਾ ਵੀ ਲੈ ਆਏ, ਹਰ ਚੀਜ਼ ਲੈ ਆਏ, ਪਰ ਨਹੀਂ ਮਾਰਕੀਟ ਵਾਲਿਆ ਕਰ ਦਿੱਤਾ।
ਤੇ ਮਾਤਾ ਜੀ, ਜਿਹੜੀ ਜਗ੍ਹਾ ਤੇ ਤੁਸੀਂ ਹੁਣ ਬੈਠੇ ਹੋ, ਇਹਦਾ ਵੀ ਕੋਈ ਕਿਰਾਇਆ ਕਿਰਾਇਆ?
ਨਾ ਜੇ ਕੋਈ ਨਹੀਂ ਦਿੰਦੀ ਮੈਂ ਕਿਰਾਇਆ। ਜਿਹੜਾ ਊਂ ਜਮ੍ਹਾਂ ਕਰਾਏ ਨੂੰ ਲਾਇਸੈਂਸ, ਦੁਕਾਨਾਂ ਮਿਲਦੀਆਂ, ਉਹ ਪਤਾ ਕਿੰਨੀਆਂ ਕਿਸ਼ਤਾਂ, ਬਾਈ ਹਜ਼ਾਰ ਮਹੀਨਾ, ਪਤਾ ਦੋ ਮਹੀਨੇ ਦਾ ਗਿਆ ਕਿ ਪੰਜ ਛੇ ਮਹੀਨੇ ਦਾ ਗਈ ਹੈ, ਉਹ ਕਿਸ਼ਤਾਂ ਕਰਾਈ। ਹੋਰ ਮੈਂ ਕੋਈ ਨਾ ਦਿੰਦੀ ਕਿਰਾਇਆ ਕਰੂਇਆ।
ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ, ਅਹ, ਕੀ ਮਦਦ ਤੁਹਾਡੀ?
ਜਾਂ ਤਾਂ ਮੈਨੂੰ ਪੈਸਾ ਮਿਲਣਾ ਚਾਹੀਦਾ, ਮੈਂ ਘਰ ਬਹਿ ਕੇ ਰੋਟੀ ਖਾ ਲਵਾਂ।
ਤੁਹਾਨੂੰ ਤੁਹਾਡੀ ਪੈਨਸ਼ਨ ਪੁੰਸ਼ਨ ਨਹੀਂ ਲੱਗੀ ਕੋਈ?
ਹਜ਼ਾਰ ਰੁਪਈਆ ਲੱਗੀ ਹੋਈ। ਹਾਂ, ਜਿਹੜੀ ਚੀਜ਼ ਲੱਗੀ ਹੋਈ ਕੁਛ, ਪਾਣੀ ਦਾ ਬਿੱਲ ਦੇਣਾ, ਬਿਜਲੀ ਦਾ ਬਿੱਲ ਦੇਣਾ, ਕਿਰਾਏ ਦੇਣੇ ਮਕਾਨ ਦੇ, ਸਾਰੇ ਕੰਮ ਕਰਨੇ।
ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ, ਜਾਂ ਤੇ ਪਿਲਸਣ ਲਾ ਦਿਓ, ਜਿੱਦਾਂ ਹੀ ਮੈਂ ਜਿਉਂਦੀ ਹਾਂ, ਮੈਨੂੰ ਪੈਸਾ ਦੇ ਦਿਓ, ਮੈਂ ਘਰ ਬਹਿ ਕੇ ਖਾ ਘਰ ਬਹਿ ਕੇ ਖਾਂਦੀ ਰਵਾਂ, ਬਸ ਮੈਂ ਹੋਰ ਕੁਛ ਨਾ।
ਸੋ ਜ਼ਰੂਰ, ਹਾਂਜੀ ਹਾਂਜੀ।
ਜਿੱਦਾਂ ਹੀ ਉਮਰ ਹੈ ਉਤਨੀ ਪਿਲਸਣ ਲੱਗੀ ਰਵੇ, ਜਿਸ ਨਾਲ ਮਰ ਗਈ ਸ਼ੱਕ ਕੱਟ ਫਿਰ ਪਿੱਛੇ ਕਹਿ ਲੈਣੀ।
ਸੋ ਜ਼ਰੂਰ ਮੈਨੂੰ ਲੱਗਦਾ ਕਿ ਇਹ ਜਿਹੜੀ ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ। ਪੈਨਸ਼ਨ ਅਗਰ ਇਹਨਾਂ ਦੀ ਡਿਮਾਂਡ ਹੈ, ਉਹ ਵੀ ਲੱਗਣੀ ਚਾਹੀਦੀ ਹੈ। ਅਗਰ ਜਿਹੜੇ ਵੀ ਤੁਸੀਂ ਵੀਡੀਓਜ਼ ਦੇਖ ਰਹੇ ਹੋ, ਅੱਗੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਸੋ that ਬੀਜੀ ਦੀ ਮਦਦ ਹੋ ਪਾਏ, ਕਿਉਂਕਿ ਨੱਬੇ ਸਾਲ ਦੀ ਉਮਰ ਕੋਈ ਬਹੁਤ ਥੋੜ੍ਹੀ ਉਮਰ ਨਹੀਂ ਹੁੰਦੀ। ਇਹ ਸੇਵਾ ਕਰਾਉਣ ਦਾ ਟਾਈਮ ਹੈ, ਲੇਕਿਨ ਉਹ ਸੇਵਾ ਕਰ ਰਹੇ ਨੇ। ਇੱਥੇ ਬਰਤਨ ਲੋਕਾਂ ਦੇ ਜਿਹੜੇ ਨੇ ਕਲੀ ਕਰਦੇ ਨੇ, ਸਵੇਰੇ ਆ ਜਾਂਦੇ ਨੇ ਬੀਜੀ, ਸ਼ਾਮ ਨੂੰ ਜਾਂਦੇ ਨੇ। ਬਹੁਤ ਵੱਡਾ ਇੱਕ ਜ਼ਿੰਮੇਵਾਰੀ ਕਹਿ ਸਕਦੇ ਅਸੀਂ ਕਿ ਸਿਰਫ ਰੋਟੀ ਖਾਣ ਦੇ ਲਈ ਬੀਜੀ ਇੰਨੀ ਮਿਹਨਤ ਕਰਦੇ ਨੇ ਇੱਥੇ ਆ ਕੇ। ਸੋ ਜ਼ਰੂਰ ਤੁਸੀਂ ਉਹਨਾਂ ਦੀ ਮਦਦ ਕਰੋ ਇੱਥੇ ਆ ਕੇ। ਉਹਨਾਂ ਦਾ ਇੱਕ ਤਾਂ ਪੰਜਾਬ ਦਾ ਆਧਾਰ ਕਾਰਡ ਬਣਾ ਕੇ ਦਿੱਤਾ ਜਾਵੇ ਤੇ ਇੱਕ ਉਹਨਾਂ ਦੀ ਪੈਨਸ਼ਨ ਦੀ ਜਿਹੜੀ ਉਹਨਾਂ ਨੇ ਕਹੀ ਹੈ ਗੱਲ, ਸੋ that ਬੀਜੀ ਜਿਹੜੇ ਨੇ ਚੰਗੀ ਤਰ੍ਹਾਂ ਆਪਣਾ ਟਾਈਮ ਸਪੈਂਡ ਕਰ ਪਾਉਣ, ਜਿੰਨਾ ਵੀ ਬੀਜੀ ਦੀਆਂ ਲੋੜਾਂ ਨੇ ਉਹ ਪੂਰੀਆਂ ਹੋ ਪਾਉਣ। ਸੋ ਬੀਜੀ, ਅ, ਹੋਰ ਕੁਝ ਕਹਿਣਾ ਹੈ? ਹੋਰ ਕੋਈ?
ਆਧਾਰ ਕਾਰਡ ਮੰਗਾਇਆ ਸੀ ਕੁੜੀ ਦਾ ਉੱਥੋਂ ਫਗਵਾੜੇ ਦਾ, ਉਹ ਵੀ ਦਿੱਤਾ ਬਣਾ ਕੇ, ਭਈ ਇਹ ਤੁਹਾਡੇ ਬੰਦੀ ਝੂਠ ਮਾਰਦੀ ਹੈ। ਉਹ ਆਧਾਰ ਕਾਰਡ ਵੀ ਹੈਗੇ, ਉਹ ਬਣਾ ਕੇ ਕੋਈ ਆਂਹਦੀ ਤਿੰਨ ਦਿਨਾਂ ਚ ਆਵੇ ਸੀ, ਅੱਜ ਪੰਦਰਾਂ ਵੀਹ ਦਿਨ ਹੋ ਗਏ। ਉਹ ਪਰਸੋਂ ਪੁੱਛਿਆ, ਉਹ ਆਂਹਦੀ ਸਾਡਾ ਮਰ ਗਿਆ ਸੀ ਕੋਈ ਨਹੀਂ। ਜਿਹੜਾ ਆਧਾਰ ਕਾਰਡ ਲੈ ਗਈ ਆਈ ਨਾ, ਆਂਹਦੀ ਮੈਂ ਬਣਾ ਕੇ ਦੇ ਸਾਰਾ ਮਾਸਟਰ ਆਧਾਰ ਕਾਰਡ ਕੁੜੀ ਭੇਜਿਆ ਫਗਵਾੜੇ ਤੋਂ ਉਦ- ਉਹਨਾਂ ਦਾ। ਮੇਰਾ ਤਾਂ ਆਧਾਰ ਕਾਰਡ ਤੇ ਚੱਲਦਾ ਨਹੀਂ, ਕੁੜੀ ਦਾ ਫਗਵਾੜੇ ਦਾ ਆਇਆ ਹੈ। ਭਈ ਤੁਹਾਡੀ ਕੁੜੀ ਰਹਿੰਦੀ ਹੈ ਮੈਂ ਕਿ ਨਹੀਂ? ਮੈਂ ਕਿ ਮੈਂ ਕੋਈ ਝੂਠ ਮਾਰਨਾ?
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਿਚੁਏਸ਼ਨਸ ਹੁੰਦੀਆਂ ਨੇ, ਪ੍ਰੋਬਲਮਸ ਹੁੰਦੀਆਂ ਨੇ, ਮੈਨੂੰ ਲੱਗਦਾ ਕਿ ਜ਼ਿਆਦਾ ਤੋਂ ਜ਼ਿਆਦਾ ਸਮਾਜ ਦੇ ਵਿੱਚ ਸਾਹਮਣੇ ਲੈ ਕੇ ਆਉਣੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ, ਕਿਉਂਕਿ ਅ, ਸਬਰ, ਬੀਜੀ ਸਬਰ ਕਰਕੇ ਬੈਠੇ ਨੇ ਇੱਥੇ। ਸੋ ਅੱਜ ਦੇ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ ਔਰ ਇੰਨਾ ਸਬਰ ਕਰਕੇ ਬੈਠੇ ਨੇ, ਕਿਉਂਕਿ ਲੋਕ ਇੰਨੇ ਐਡਵਾਂਸ ਹੋ ਚੁੱਕੇ ਨੇ, ਇੰਨੀ ਜਨਰੇਸ਼ਨ ਅੱਗੇ ਵੱਧ ਚੁੱਕੀ ਹੈ। ਮਤਲਬ ਅੱਜ ਕੱਲ੍ਹ ਹਰ ਕਿਸੇ ਹਰ ਕਿਸੇ ਦਾ ਗੁਜ਼ਾਰਾ ਜਿਹੜਾ ਇੱਕ ਲੱਖ ਦੋ ਲੱਖ ਤੋਂ ਘੱਟ ਮਹੀਨੇ ਦੀ ਤਨਖਾਹ ਤੋਂ ਬਿਨਾਂ ਨਹੀਂ ਹੁੰਦਾ, ਲੇਕਿਨ ਬੀਜੀ ਦੇ ਜਦੋਂ ਜਦੋਂ ਭਾਂਡੇ ਆ ਜਾਂਦੇ ਨੇ, ਉਦੋਂ ਉਦੋਂ ਕਲੀ ਕਰ ਲੈਂਦੇ ਨੇ, ਓਨੇ ਓਨੇ ਪੈਸਿਆਂ ਨਾਲ ਗੁਜ਼ਾਰਾ ਕਰ ਲੈਂਦੇ ਨੇ। ਸੋ ਸਾਡੀ ਵੀ ਗੁਜ਼ਾਰਿਸ਼ ਹੈ ਕਿ ਜ਼ਰੂਰ ਇਹਨਾਂ ਦੀ ਆ ਕੇ ਮਦਦ ਕੀਤੀ ਜਾਵੇ। ਕੈਮਰਾਮੈਨ ਜੱਗੀ ਦੇ ਨਾਲ ਮਨਪ੍ਰੀਤ ਖੁੱਲ੍ਹਾ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।